ਦੋਸਤੋ, Kudrat dairy farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਹੁਣ ਜਿਹੜਾ ਆਹ ਮੱਝਾਂ ਦਾ ਸੀਜ਼ਨ ਚੱਲਦਾ ਪਿਆ, ਹਰੇਕ ਬੰਦਾ ਕਿਸਾਨ ਮੱਝ ਲੈ ਰਿਹਾ, ਮੱਝ ਵੇਚ ਰਿਹਾ। ਸੋ ਮੈਂ ਵੀ ਡੇਲੀ ਦੇਖਦਾ ਹੀ ਹਾਂ, ਦੋ ਚਾਰ ਜਿਹੜੇ ਵੀਰ ਨੇ ਆਪਣੇ ਸਤਿਕਾਰਯੋਗ ਨੇ, ਪਰ ਉਹ ਹਰਿਆਣਾ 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 ਹੀ ਕਰੀ ਜਾਂਦੇ ਆ। ਮੈਂ ਉਹਨਾਂ ਨੂੰ ਇੱਕ ਮੈਸੇਜ ਲਾਉਣਾ ਚਾਹੁੰਦਾ ਭਰਾਵਾਂ ਨੂੰ ਵੀ ਯਾਰ ਪਲੀਜ਼, ਕਿਉਂਕਿ ਮੈਂ ਤੁਹਾਨੂੰ ਦਿਖਾ ਦਊਂਗਾ, ਉਹ ਬੰਦੇ ਮੱਝਾਂ ਆਪਣੇ ਕੋਲੋਂ ਲੈ ਕੇ ਜਾਂਦੇ ਆ ਪੰਜਾਬ 'ਚੋਂ, ਪੰਜਾਬ ਦੀਆਂ ਮੰਡੀਆਂ 'ਚੋਂ, ਉੱਥੇ ਜਾ ਕੇ ਤੁਹਾਨੂੰ ਲੁੱਟਦੇ ਆ। ਤੁਸੀਂ ਕਿਉਂ ਲੁਟੀਂਦੇ ਹੋ? ਇੰਨੇ ਕੀ ਹੋ ਗਿਆ? ਇੱਕ ਮੇਰਾ ਸੱਜਣ ਹੈ, ਮੇਰਾ ਦੋਸਤ ਹੈ, ਉਹ ਮੱਝ ਲੈ ਆਇਆ, ਮੱਝ ਲੈ ਆਇਆ 1,85,000 ਦੀ। ਦੇਖੋ, 1,85,000 ਦੀ ਮੱਝ ਲੈ ਆਇਆ। ਉਹਨਾਂ ਨੇ ਕਿਹਾ ਵੀ ਦੁੱਧ ਦਊਗੀ 17 ਕਿੱਲੋ। ਠੀਕ ਹੈ ਜੀ। ਮੈਂ ਉਹਨੂੰ ਮੱਝ ਦੇ ਰਿਹਾ 1,80,000 ਦੀ। ਮੇਰੀ ਮੱਝ ਦੁੱਧ ਦਿੰਦੀ ਏ 15 ਕਿੱਲੋ। ਉਹਨੇ ਮੇਰੇ ਤੋਂ ਮੱਝ ਨਹੀਂ ਲਈ ਤੇ ਹਰਿਆਣੇ ਵਾਲਿਆਂ ਕੋਲੋਂ ਮੱਝ ਲੈ ਲਈ। ਮੇਰੇ ਤੋਂ ਨਹੀਂ ਲਈ 15 ਕਿਲੋ ਦੁੱਧ ਵਾਲੀ ਮੱਝ। ਮੈਂ ਇਹ ਵੀ ਕਿਹਾ ਵੀ ਮੱਝ ਲੈ ਜਾ, ਜੇ 15 ਕਿਲੋ ਦੁੱਧ ਤੇਰੇ ਘਰੇ ਮੱਝ ਨਾ ਦਵੇ, ਵਾਪਸ ਮੱਝ ਮੈਨੂੰ ਬੈਕ ਕਰ ਦੀਂ। ਜੇ ਤੇਰੇ ਕੋਲੇ ਮੱਝ ਦੁੱਧ ਦੇ ਦੇਵੇ 15 ਕਿਲੋ ਤੋਂ ਪਲੱਸ 16 ਕਿਲੋ, ਤੇ ਫਿਰ ਤੂੰ ਮੱਝ ਰੱਖ ਕੇ ਮੈਨੂੰ ਪੈਸੇ ਦੇ ਦੀਂ ਮਹੀਨੇ ਡੇਢ ਬਾਅਦ। ਉਹਨੇ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ, ਮੇਰੇ ਤੇ ਯਕੀਨ ਨਹੀਂ ਕੀਤਾ, ਹਰਿਆਣੇ ਵਾਲਿਆਂ ਦੇ ਕਾਬੂ ਆ ਗਿਆ। ਉਹਨਾਂ ਨੇ 1,85,000 ਦੀ ਮੱਝ ਦਿੱਤੀ ਏ, ਦੁੱਧ ਜੀ 17 ਕਿਲੋ। ਦੋਸਤੋ, 17 ਕਿਲੋ ਦੁੱਧ ਵਾਲੀ ਮੱਝ 1,85,000 ਦੀ ਨਹੀਂ ਆਉਂਦੀ। ਮੈਂ ਬੜੀਆਂ ਵੀਡੀਓ ਦੇ ਵਿੱਚ ਲੋਕਾਂ ਨੂੰ ਦੱਸਦਾ, ਫਿਰ ਪਤਾ ਨਹੀਂ ਲੋਕ ਗੱਲ ਕਿਉਂ ਨਹੀਂ ਸਮਝਦੇ। ਅੱਛਾ ਜੀ, ਮੱਝ ਲੈ ਆਏ, ਆਨਲਾਈਨ ਮੱਝ ਮੰਗਵਾ ਲਈ। ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਆਨਲਾਈਨ ਮੱਝ ਤੁਸੀਂ ਮੰਗਵਾਉਂਦੇ ਕਿਉਂ ਜੇ? ਤੋਕੜ ਤੋਕੜ ਮੱਝ ਸੀ, ਬੱਚਾ ਲਾਇਆ ਸੀ। ਹੁਣ ਕੀ ਕੀਤਾ ਜੀ, ਉਹ ਹੁਣ ਦੁੱਧ ਦੇਣ ਲੱਗ ਗਈ ਜੀ 6 ਕਿਲੋ। 6 ਕਿਲੋ ਤੋਂ ਕਹਿੰਦੇ ਜੀ ਹੁਣ ਆ ਗਈ ਜੀ 5 ਕਿਲੋ ਇੱਕ ਟਾਈਮ ਦਾ, 10 ਕਿਲੋ ਹੋ ਗਿਆ। ਇਹ ਜੀ ਕੁਛ ਖਾਂਦੀ ਨਹੀਂ ਜੀ, ਕੁਛ ਖਾਂਦੀ ਨਹੀਂ ਜੀ, ਦਿਲ ਨਹੀਂ ਲਾਉਂਦੀ ਜੀ, ਫਲਾਨਾ। ਉਹ ਉਹਨਾਂ ਦੇ ਕੋਲੇ ਬੜੀਆਂ ਗੱਲਾਂ ਨੇ, ਉਹ ਬੜੇ ਆਪਣੇ ਤੋਂ ਐਡਵਾਂਸ ਨੇ ਇਸ ਮਾਮਲੇ ਦੇ ਵਿੱਚ, ਬੜਾ ਕੁਛ ਆਪਾਂ ਨੂੰ ਦੱਸਦੇ ਨੇ। आपने सूखा चारा नहीं डाला, आपने हरा चारा डाला, आपने वो नहीं डाला, ਵਾਹ ਨਹੀਂ ਡਾਲਾ। ਮਤਲਬ ਕਿ ਹਿੰਦੀ ਹੁੰਦੀ ਜੀ ਬੋਲ ਕੇ ਫਸਾ ਲੈਣਾ ਉਹਨਾਂ ਨੇ, ਬਾਗੜੀ ਬੋਗੜੀ ਬੋਲ ਕੇ। ਉਹ ਹੁਣ ਮੱਝ ਦੁੱਧ ਦਿੰਦੀ ਵੀ ਦੋਸਤੋ 2.5 ਕਿਲੋ ਇੱਕ ਟਾਈਮ ਦਾ।
2.5 ਕਿਲੋ, 2.5 ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਪਈ ਜੇ। 2.5 ਤੇ 2.5 ਕਿੰਨਾ ਬਣਿਆ? 5। 5 ਕਿਲੋ ਦੁੱਧ ਦਿੰਦੀ ਪਈ ਮੈਂਹ, 1,85,000 ਰੁਪਈਆ ਇਹਨਾਂ ਨੂੰ ਦੇ ਆਇਆ ਤੇ ਹੁਣ ਆ ਕੇ ਸਲਾਹਾਂ ਲੈਂਦਾ ਕੀ ਕਰੀਏ। ਮੈਂ ਤੁਹਾਨੂੰ ਇਹ ਗੱਲ ਵਾਰੀ-ਵਾਰੀ ਕਹਿਣਾ ਮੇਰੇ ਵੀਰੋ, ਮੈਂ 20 ਲੱਖ ਦਾ ਘਾਟਾ ਖਾਧਾ ਜੇ ਉੱਧਰੋਂ ਮੱਝਾਂ ਲਿਆ ਲਿਆ ਕੇ। ਬਚੋ, ਬਚੋ। ਮੈਂ ਤਾਂ ਬਚ ਗਿਆ ਕਿਉਂਕਿ ਮੇਰੇ ਕੋਈ ਯਾਰ ਦੋਸਤ ਮੇਰੀ ਮਦਦ ਕਰ ਗਏ, ਮੇਰੇ ਰਿਸ਼ਤੇਦਾਰ ਹੈ ਮੇਰੀ ਮਦਦ ਕਰ ਗਏ, ਤੇ ਨੁਕਸਾਨ ਵੀ ਮੇਰਾ ਬੜਾ ਹੋਇਆ ਜੇ। ਇਸ ਚੱਕਰ 'ਚ ਨਾ ਪਾਓ। ਮੱਝਾਂ ਆਪਣੇ ਪੰਜਾਬ 'ਚ ਹੀ ਬਹੁਤ ਆ। ਮੇਰੇ ਕੋਲੇ ਆ ਜਾਓ, ਜਿੰਨੀਆਂ ਮੱਝਾਂ ਕਹੋਗੇ ਮੈਂ ਤੁਹਾਨੂੰ ਉਹੋ ਜਿਹੀਆਂ ਮੱਝਾਂ ਲੈ ਦੂੰਗਾ, ਜਿੰਨੀਆਂ ਗਾਈਆਂ ਕਹੋਗੇ ਤੁਹਾਨੂੰ ਗਾਈਆਂ ਲੈ ਦੂੰਗਾ। ਸੋ ਐਵੇਂ ਨਾ ਉਹਨਾਂ ਦੀਆਂ ਗੱਲਾਂ 'ਚ ਆਓ। ਉਹ ਮੱਝਾਂ ਆਪਣੇ ਕੋਲੇ ਲਿਜਾਂਦੇ ਨੇ। ਕੀ ਗੱਲ ਆ, ਆਪਣੇ ਨਾਲ ਤਾਂ ਹਰਿਆਣਾ, ਉੱਥੇ ਕੋਈ ਮੱਝਾਂ ਵੱਖਰੀਆਂ ਜੰਮਦੀਆਂ ਨੇ? ਕਮਾਲ ਹੋ ਗਈ ਯਾਰ। ਮੈਂ ਤਾਂ ਬੜਾ ਯਾਰ, ਉਹ ਮੈਂ ਕਹਿੰਦਾ ਇੰਨੇ ਕੁ ਗੱਲਾਂ ਉਹਨਾਂ ਦੇ ਕੋਲੇ ਨੇ ਨਾ ਜੀ। ਆਹ ਝੋਟੀ ਵੇਖੋ ਜੀ, ਇਹ ਦੋ ਦਾਂਤ ਝੋਟੀ ਹੈ ਜੀ, 15 ਕਿਲੋ ਦੁੱਧ ਦੀ ਆ ਜੀ, 17 ਕਿਲੋ ਦੀ ਆ ਜੀ, 22 ਕਿਲੋ ਦੀ ਆ ਜੀ। ਉਹ ਤੁਹਾਨੂੰ ਇਹ ਚੱਕਰਾਂ 'ਚ ਸੁਣਾ ਸੁਣਾ ਕੇ, ਵੀਡੀਓ ਪਾ ਪਾ ਕੇ, ਤੇ ਮੈਂ ਕਹਿੰਦਾ ਵੀ 1,85,000 ਦੀ ਮੱਝ ਦਿੱਤੀ ਏ, ਦੁੱਧ 2.5 ਕਿਲੋ। ਜੇ ਕਿਸੇ ਨੂੰ ਸ਼ੰਕਾ ਹੋਇਆ, ਮੈਂ ਉਸ ਬੰਦੇ ਦਾ ਨੰਬਰ ਵੀ ਦੇ ਦੂੰ। ਜਿਹੜੇ ਬੰਦਿਆਂ ਕੋਲੇ ਮੱਝ ਆਈ ਏ, ਉਹਨਾਂ ਦਾ ਬੜਾ ਮਸ਼ਹੂਰ ਚੈਨਲ ਏ, ਮੈਂ ਨਾਂ ਨਹੀਂ ਲੈਣਾ, ਕਿਉਂਕਿ ਜੇ ਮੈਂ ਨਾਂ ਵੀ ਲੈ ਤਾ ਤੇ ਉਹਨਾਂ ਦਾ ਮੈਨੂੰ ਹੁਣੇ ਫੋਨ ਵੀ ਆ ਜਾਣਾ, ਯਾਰ ਤੂੰ ਸਾਡੀ ਬਦਨਾਮੀ ਕਰਦਾ ਪਿਆ, ਕਿਉਂਕਿ ਉਹ ਤੁਹਾਨੂੰ ਚਿੱਠੀ ਨਹੀਂ ਪਾਉਂਦੇ ਮੱਝ ਲੈਣ ਵਾਸਤੇ, ਉਹ ਤੁਹਾਨੂੰ ਮੈਸੇਜ ਨਹੀਂ ਕਰਦੇ ਸਾਡੇ ਕੋਲੋਂ ਮੱਝ ਲਓ। ਲੈਣ ਤਾਂ ਆਪਾਂ ਜਾਂਦੇ ਹਾਂ ਨਾ, ਉਹਨਾਂ ਦੀ ਕੀ ਗਲਤੀ ਹੋਈ, ਆਪਾਂ ਨਾ ਲੈਣ ਜਾਈਏ? ਇੱਥੇ ਮੱਝਾਂ ਥੋੜ੍ਹੀਆਂ ਨੇ, ਬਹੁਤ ਮੱਝਾਂ ਨੇ ਇੱਥੇ। ਆ ਮੈਂ ਇੱਥੇ ਤੁਹਾਨੂੰ ਦਿਖਾਉਣਾ, ਤਿੰਨ ਚਾਰ ਮੱਝਾਂ ਮੇਰੇ ਕੋਲੇ ਹੈਗੀਆਂ ਦੁੱਧ ਵਾਲੀਆਂ, ਵੀ ਮੈਂ ਇਕਨੋਮਿਕਲ ਜਿਹੇ ਭਾਅ ਦੇ ਵਿੱਚ ਲਈਆਂ ਜੇ ਮੱਝਾਂ। ਦੁੱਧ ਕਿੰਨਾ ਤੁਹਾਨੂੰ ਮੈਂ ਹੁਣੇ ਦੱਸਦਾ। ਲਈਆਂ ਵੀ ਮੈਂ ਇੱਥੋਂ ਲੋਕਲ ਹੀ ਆਪਦੇ ਯਾਰਾਂ ਦੋਸਤਾਂ ਦੇ ਘਰਾਂ ਚੋਂ ਲਈਆਂ ਨੇ। ਸੋ ਵੀਰੇ, ਮੱਝ ਲੈਣ ਲੱਗੇ ਠੱਗੀ ਨਾ ਖਾਓ, ਤੁਹਾਡੀ ਮਿਹਨਤ ਦੇ ਪੈਸੇ ਆ, ਐਵੇਂ ਲੁੱਟੇ ਨਾ ਜਾਇਓ, ਠੀਕ ਏ। ਹਾਂ, ਜੇ ਤੁਸੀਂ ਲੁਟਾਉਣੇ ਹੀ ਨੇ ਉਹਨਾਂ ਨੂੰ ਤੇ ਫਿਰ ਤੁਹਾਡੀ ਮਰਜ਼ੀ। ਸਾਡਾ ਮਸਲਾ ਤਾਂ ਹੈਗਾ ਤੁਹਾਨੂੰ ਮੈਸੇਜ ਲਾਉਣਾ, ਤੁਹਾਨੂੰ ਸਲਾਹ ਦੇਣੀ। ਫਿਰ ਬੜੇ ਵੀਰ ਸਾਨੂੰ ਪੁੱਛਦੇ ਆ ਵੀ ਭਾਈ ਇਹਨੂੰ ਦਵਾਈ ਕੀ ਦਈਏ, ਫੋਨ ਸਾਨੂੰ ਕਰੀ ਜਾਣਗੇ। ਇੱਕ ਮੇਰੀ ਬੇਨਤੀ ਹੈ, ਜਿਹੜੇ ਵੀਰ ਨੇ ਮੈਨੂੰ ਫੋਨ ਕਰਨਾ, ਰਾਤ ਨੂੰ 9 ਵਜੇ ਤੋਂ ਬਾਅਦ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਪ੍ਰੋਪਰ ਸਲਾਹ ਦਿੰਦਾ, ਪ੍ਰੋਪਰ ਟਰੀਟਮੈਂਟ ਦੱਸਦਾ। ਵੀਰੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਠਗੀਚੋ। ਇੰਨੀਆਂ ਮੱਝਾਂ ਮਹਿੰਗੀਆਂ ਕੋਈ ਹੈ ਨਹੀਂ ਗੀਆਂ, ਜਿੰਨੀਆਂ ਫੇਸਬੁੱਕ ਨੇ ਕਰਤੀਆਂ, ਜਿੰਨੀਆਂ ਯੂਟਿਊਬਰਾਂ ਨੇ ਕਰਤੀਆਂ, ਜਿੰਨੀਆਂ ਮੱਝਾਂ ਹਰਿਆਣੇ ਨੇ ਮਹਿੰਗੀਆਂ ਕਰਤੀਆਂ। ਮੈਂ ਵੀਰੇ ਨੂੰ ਕਹਾਂਗਾ ਦੋ ਚਾਰ ਮੱਝਾਂ ਦਿਖਾਵੇ। ਆਹ ਇੱਕ ਮੱਝ ਤੇ ਸੂਣ ਲੱਗੀ, ਦਿੱਕਤ ਆ ਗਈ ਥੋੜ੍ਹੀ ਜਿਹੀ, ਬੱਚਾ ਇਹਦੇ ਅੰਦਰ ਮਰ ਗਿਆ ਸੀਗਾ, ਬੱਚਾ ਕੱਢਿਆ ਇਹਦੇ ਅੰਦਰੋਂ ਮਰਿਆ। ਇਹ ਮੱਝ ਮੈਂ ਆਪਦੇ ਦੋਸਤ ਕੋਲੋਂ ਲਈ ਹੈ, ਕਿਸੇ ਕੋਲੋਂ, ਇਹ ਮੱਝ ਮੈਂ ਲਈ ਏ ਸਿਰਫ 70,000 ਦੀ, 70,000 ਦੀ ਮੱਝ ਲਈ ਏ। ਹੁਣ ਇਹਦੇ ਥੱਲੇ ਦਾ ਦੁੱਧ ਇਸ ਟਾਈਮ ਇਹਨੂੰ ਸੂਈ ਨੂੰ ਹੋ ਗਏ ਆ ਅੱਜ ਹਫ਼ਤਾ ਜਾਂ 10 ਦਿਨ ਹੋ ਗਏ ਸੂਈ ਨੂੰ। ਹੁਣ ਇਹ 10 ਕਿਲੋ ਦੁੱਧ ਜਿਹੜਾ ਤਿਆਰ ਕਰ ਗਈ ਏ ਬਿਲਕੁਲ, ਤੇ ਇਹ ਦੁੱਧ ਜਿਹੜਾ ਕਰ ਜੇਗੀ, ਮਤਲਬ ਕਿ 12-13 ਕਿਲੋ ਦੁੱਧ ਜਿਹੜਾ ਕਰ ਜੂਗੀ। ਵੇਖੋ, ਮੈਂ 1.85 ਨਹੀਂ ਲਾਇਆ, ਸਿਰਫ 70,000 ਰੁਪਈਏ ਦੀ ਮੈਂ ਆਪਦੇ ਭਰਾ ਕੋਲੋਂ, ਕਿਸੇ ਦੋਸਤ ਕੋਲੋਂ ਲਈ ਏ। ਸੋ ਆਹ ਮੱਝ ਇੱਕ ਮੇਰੇ ਕੋਲ, ਇਹ ਮੱਝ ਮੈਂ ਲਈ ਸੀ 75,000 ਦੀ। ਇਹ ਮੱਝ ਹੁਣ 5 ਮਹੀਨਿਆਂ ਦੀ ਗੱਭਣ ਏ ਤੇ 7.5 ਕਿਲੋ, 8 ਕਿਲੋ ਦੁੱਧ ਕਰਮਾਂ ਵਾਲੀ ਹਾਲੇ ਵੀ ਦੇਈ ਜਾਂਦੀ। ਕਿਉਂ ਨਹੀਂ ਹੈਗੀਆਂ ਮੱਝਾਂ ਇੱਥੇ? ਆਹ ਮੱਝ ਵੇਖੋ, ਆਹ ਥਣ ਦੇ ਝਾਲਰ ਜਿਹੀਆਂ ਵਾਲੇ ਹੈਗੇ ਆ। ਇਹ ਮੱਝ ਵੀ ਜਿਹੜੀ ਹੈਗੀ ਏ, ਇਹ ਵੀ 5.5 ਮਹੀਨਿਆਂ ਦੀ ਗੱਭਣ ਏ। ਦੁੱਧ ਇਹ ਵੀ ਦੇਈ ਜਾਂਦੀ ਏ 8 ਕਿਲੋ, ਕਦੀ 7 ਕਿਲੋ, ਕਦੀ 8 ਕਿਲੋ। ਸੋ ਆਹ ਇੱਕ ਮੱਝ ਮੈਂ ਲਈ ਸੀਗੀ। ਸੋ ਇਹ ਮੱਝ ਬਿਮਾਰ ਹੋ ਗਈ ਸੀ ਬਹੁਤ ਜ਼ਿਆਦੀ ਤੇ ਇਹਨੂੰ ਟੌਰਸ਼ਨ ਹੋ ਗਿਆ ਸੀਗਾ। ਟੌਰਸ਼ਨ ਕੱਢਣ ਤੋਂ ਬਾਅਦ ਬੱਚਾ ਅੰਦਰ ਮਰ ਗਿਆ ਸੀਗਾ। ਫਿਰ ਇਹ ਮੱਝ ਮਸਾਂ ਬਹਾਲ ਹੋਈ ਏ। ਇਹ ਮੱਝ ਮੈਂ ਲਈ ਸੀ 45,000 ਦੀ, 45,000 ਦੀ ਲਈ ਸੀਗੀ। ਦੁੱਧ ਹੁਣ ਦਿੰਦੀ ਪਈ 6 ਕਿਲੋ, 6 ਕਿਲੋ ਦੁੱਧ ਦਿੰਦੀ ਪਈ ਏ। ਬਾਕੀ ਇੱਥੇ ਮੇਰੇ ਕੋਲ ਜਿਹੜੀਆਂ ਮੈਂ ਆਪਦੀਆਂ ਝੋਟੀਆਂ ਇਹਨਾਂ ਤੋਂ ਤਿਆਰ ਕਰ ਲਈਆਂ ਨੇ। ਆਹ ਮੇਰੇ ਕੋਲ ਜਿਹੜਾ ਸਾਹਣ ਹੈਗਾ, ਜਿਹੜੇ ਸਾਡੇ ਅੰਕਲ ਜੀ ਪੱਪੂ, ਅੰਕਲ ਪੱਪੂ ਭਾਗਸਰ ਬਸਤੀ ਵਾਲੇ, ਉਹਨਾਂ ਦੇ ਕੋਲੇ ਜਿਹੜਾ ਝੋਟਾ ਸੀ ਸੂਰਜ, ਉਹਦਾ ਬੱਚਾ ਸੀ ਗਹਿਰੀ ਵਾਲਾ ਸਾਹਣ, ਗਹਿਰੀ ਵਾਲੇ ਸਾਹਣ ਦਾ ਝੋਟਾ ਇਹ ਜਿਹੜਾ ਮੇਰੇ ਕੋਲੇ ਆ। ਸੋ ਇਹਦਾ ਮੈਂ ਆਪਣਾ 2019 ਦਾ PDF ਮੇਲਾ ਵੀ ਇਹਨੇ ਜਿੱਤਿਆ। ਸੋ ਸੋਹਣਾ ਝੋਟਾ। ਆਹ ਅੱਗੇ ਝੋਟੀ ਇਹਦੀ ਆ ਗਈ, ਇਸ ਝੋਟੇ ਦੀ ਧੀ ਆ ਗਈ। ਆਹ ਦੇਖੋ, ਇਹ ਇੱਕ ਮਹੀਨੇ ਨੂੰ ਸੂਗੀ। ਸੋ ਵੇਖੋ, ਆਪਣੇ ਘਰੇ ਹੀ ਬਰੀਡ ਤਿਆਰ ਹੋ ਜਾਣੀ ਹੈ। ਮਿਹਨਤ ਕਰੋ, ਇਹ ਘਰੇ ਹੀ ਬਰੀਡ ਤਿਆਰ ਆ। ਵੇਖੋ ਕਿੰਨੀ ਸ਼ਾਂਤ ਝੋਟੀ ਹੈ, ਮਹੀਨਾ ਕੁ ਰਹਿ ਗਿਆ। ਵੇਖੋ ਥਣ ਥੁਣ ਕਿੰਨਾ ਸੋਹਣਾ ਲੇਵਾ ਝੋਟੀ ਨੇ ਬਣਾਇਆ। ਇਹ ਇਸ ਝੋਟੇ ਦੀ ਧੀ ਹੈ। ਸੋ ਇਹ ਝੋਟਾ ਵੀ ਹੁਣ ਮੈਂ ਸੇਲ ਕਰਨਾ ਹੈ, ਕਿਉਂਕਿ ਇਹਦੀਆਂ ਧੀਆਂ ਇੱਥੇ ਮੇਰੇ ਕੋਲ ਹੋ ਗਈਆਂ ਨੇ 7-8। ਸੋ ਇਹ ਹੁਣ ਕਰਮਾਂ ਵਾਲਾ ਮੈਂ ਸੇਲ ਕਰੂੰਗਾ। 2019 ਦਾ PDF ਦੇ ਵਿੱਚੋਂ ਜਿੱਤਿਆ ਹੋਇਆ ਝੋਟਾ, ਗਹਿਰੀ ਵਾਲੇ ਸਾਹਣ ਦਾ, ਨੀਲੀ ਰਾਵੀ ਜਿਹੜੀ ਬਲੱਡ ਲਾਈਨ ਦਾ ਝੋਟਾ। ਜੇ ਕਿਸੇ ਸੱਜਣ ਨੇ ਲੈਣਾ ਹੋਇਆ ਮੱਝਾਂ 'ਚ ਰੱਖਣ ਵਾਸਤੇ ਜਾਂ ਵੈਸੇ ਕਿਸੇ ਨੇ ਸ਼ੌਂਕ ਕਰਨਾ ਹੋਇਆ ਤੇ ਲੈ ਜਿਓ। ਅੱਗੇ ਵੀ ਇਹਦੀਆਂ ਧੀਆਂ ਹੈਗੀਆਂ, ਤੁਹਾਨੂੰ ਮੈਂ ਉਹ ਵੀ ਦਿਖਾਵਾਂਗਾ। ਇੰਨੇ ਰੁਪਈਏ ਤੁਹਾਨੂੰ ਮੱਝਾਂ ਤੇ ਲਾਉਣ ਦੀ ਲੋੜ ਨਹੀਂ ਹੁੰਦੀ। ਤੁਹਾਨੂੰ ਸ਼ੌਂਕ ਕਰਾਇਆ ਮੱਝਾਂ ਦਾ, ਦਿਖਾਈਆਂ ਨੇ ਕਿੰਨੇ ਕੁ ਮੁੱਲ ਵਾਲੀਆਂ ਨੇ। ਪਹਿਲਾਂ ਮੈਂ ਠੱਗੀ ਖਾਧੀ ਏ 20 ਲੱਖ ਦੀ, 2-2 ਲੱਖ ਦੀਆਂ ਮੱਝਾਂ ਲਿਆ ਕੇ ਹਰਿਆਣੇ ਤੋਂ। ਇਹ ਮੱਝਾਂ ਮੈਂ ਇੱਥੋਂ ਲਈਆਂ ਨੇ, ਇਹਨਾਂ ਨੇ ਮੈਨੂੰ ਹੁਣ ਕਾਮਯਾਬ ਕੀਤਾ, ਮੇਰੇ ਥੋੜ੍ਹੇ ਜਿਹੇ ਪੈਰ ਲਵਾਏ ਆ। ਤੁਹਾਨੂੰ ਵੀ ਬੇਨਤੀ ਆ ਦੋਸਤੋ, ਪਲੀਜ਼ ਜੇ ਤੁਸੀਂ ਸਲਾਹ ਲੈਣੀ ਆ, ਇੱਥੇ ਮੱਝਾਂ ਵਾਧੂ ਨੇ, ਜਿੰਨੀਆਂ ਕਹੋਗੇ। ਅਸੀਂ ਹੁਣ ਇੱਕ ਮੱਝ ਲਈ ਹੈ, ਤੁਹਾਨੂੰ ਅਸੀਂ ਉਹਦਾ ਵੀ ਵਿਖਾਵਾਂਗੇ, ਤੁਹਾਨੂੰ ਉਹਦਾ ਵੀ ਸ਼ੌਂਕ ਕਰਾਵਾਂਗੇ ਅਸੀਂ ਕਿੰਨੇ ਦੀ ਲਈ। ਜੇ ਕਿਸੇ ਭਰਾ ਨੇ ਉਹ ਲੈਣੀ ਹੋਵੇ ਮੱਝ, ਅਸੀਂ ਉਹਨੂੰ ਭੇਜ ਵੀ ਦਿਆਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.